ਸਿਕਿਉਰਿਟੀ ਗਾਰਡ ਨੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਗੱਡੀ ਲਵਾਈ ਆ। ਉੱਥੇ ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਨੂੰ ਲੈਣ ਗਿਆ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ।
ਹਾਂਜੀ।
ਮੇਰੀ ਉਹਦੇ ਵਿੱਚ 5 ਲੱਖ ਦੀਆਂ ਮੇਰੀਆਂ ਰਿਪੋਰਟਾਂ ਆ, ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ 5 ਲੱਖ ਰੁਪਇਆ ਪੂਰਾ ਉੱਥੇ।
ਹਾਂਜੀ।
ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ। ਮੇਰੇ ਮੇਕਅਪ ਦੀ ਕਿੱਟ ਆ, ਦੋ ਮੇਰੀਆਂ ਟੁੰਬਾਂ ਆ, 1.5 ਲੱਖ ਰੁਪਈਆ ਆ ਮੇਰਾ ਉਹਦੇ ਵਿੱਚ।
ਅਤੇ
ਮੇਰੀ ਸਾਰੀ ਇਹ ਕੰਪਲੇਂਟ ਇੱਥੇ ਤਾਂ ਮੈਨੇਜਰ ਪੂਰੀ ਕਰੇ।
ਆਪਾਂ ਚਾਹ ਨੂੰ ਬਾਅਦ ਆ ਜੇ।
ਬਾਅਦ 'ਚ ਜਾਣਾ, ਕੋਈ ਗੱਲ ਨਹੀਂ, ਇੱਥੇ ਹੀ ਆਪਾਂ ਕਿਹੜਾ ਕਿਤੇ।
ਭਾਈ ਤੇ ਟਾਰਚ ਲਾ ਲਓ ਭਾਜੀ ਅੱਗੇ, ਅੱਗੇ ਟਾਰਚ ਲਾ ਲਓ ਭਾਜੀ।
ਹਾਂਜੀ।
ਔਰ ਮੈਂ ਜਲੰਧਰ ਤੋਂ ਹਸਪੀਟਲ ਤੋਂ ਦਵਾਈ ਖਾਂਦੀ ਆ।
ਹਾਂਜੀ।
ਮੇਰੀਆਂ ਉਹਦੇ ਵਿੱਚ ਰਿਪੋਰਟਾਂ ਸੀ। ਅਸੀਂ ਲੱਕੀ ਢਾਬੇ ਤੇ ਇੱਥੇ ਖਾਣਾ ਖਾਣ ਵਾਸਤੇ ਰੁਕੇ ਆ। ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਪਹਿਲਾਂ ਸਾਡੀ ਗੱਡੀ ਇੱਥੇ ਲਵਾਉਣ ਲੱਗਾ, ਫਿਰ ਕਹਿੰਦਾ ਤੁਸੀਂ ਇੱਧਰ ਲਵਾ। ਸਿਕਿਉਰਿਟੀ ਗਾਰਡ ਨੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਗੱਡੀ ਲਵਾਈ ਆ। ਉੱਥੇ ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਨੂੰ ਲੈਣ ਗਿਆ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ।
ਹਾਂਜੀ।
ਮੇਰੀ ਉਹਦੇ ਵਿੱਚ 5 ਲੱਖ ਦੀਆਂ ਮੇਰੀਆਂ ਰਿਪੋਰਟਾਂ ਆ, ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ 5 ਲੱਖ ਰੁਪਇਆ ਪੂਰਾ ਉੱਥੇ।
ਹਾਂਜੀ।
ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ। ਮੇਰੇ ਮੇਕਅਪ ਦੀ ਕਿੱਟ ਆ, ਦੋ ਮੇਰੀਆਂ ਟੁੰਬਾਂ ਆ, 1.5 ਲੱਖ ਰੁਪਈਆ ਆ ਮੇਰਾ ਉਹਦੇ ਵਿੱਚ।
ਅਤੇ
ਮੇਰੀ ਸਾਰੀ ਇਹ ਕੰਪਲੇਂਟ ਇੱਥੇ ਤਾਂ ਮੈਨੇਜਰ ਪੂਰੀ ਕਰੇ, ਨਹੀਂ ਮੇਰਾ ਸਾਰਾ ਜਿੰਨਾ ਵੀ ਮੇਰਾ ਖਰਚਾ ਆ ਸਾਰਾ ਮੈਨੂੰ ਦਿੱਤਾ ਜਾਵੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਜਲੰਧਰ ਹਸਪੀਟਲ,
ਜਲੰਧਰੋਂ ਆਏ ਸੀ।
ਹਾਂਜੀ।
ਜਲੰਧਰ ਤੋਂ ਅਸੀਂ ਆਏ ਸੀਗੇ, ਕੋਲਗੜ੍ਹ ਅਸੀਂ ਜਾ ਰਹੇ ਸੀ ਵਾਪਸ। ਮੈਂ ਪੇਕੇ ਰਹਿੰਦੀ ਹਾਂ, ਮੈਂ ਇਟਾਲੀਆ ਤੋਂ ਆ ਕੇ ਆਪਣਾ ਇਲਾਜ ਕਰਾਉਂਦੀ ਹਾਂ ਇੱਥੇ ਲੱਕੀ ਢਾਬੇ ਦੇ ਉੱਤੇ।
ਅਤੇ ਹੋਇਆ ਹੋਇਆ ਕਿੱਥੇ ਇਹ ਕਾਂਡ? ਅਤੇ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ ਮੈਡਮ ਆਪਣਾ?
ਸਾਡਾ 3 ਲੱਖ ਦਾ ਨੁਕਸਾਨ ਹੋ ਚੁੱਕਾ ਆ। ਸਾਨੂੰ 3 ਵਜੇ ਦਾ ਨੇ ਬੇਵਕੂਫ ਬਣਾਇਆ ਹੋਇਆ ਆ। 10 ਮਿੰਟ ਮੈਡਮ ਜੀ ਰੁਕੋ, 5 ਮਿੰਟ ਰੁਕੋ, ਅਸੀਂ ਤੁਹਾਡੀ ਪੂਰੀ ਕਾਰਵਾਈ ਕਰਦੇ ਹਾਂ।
ਮੈਡਮ ਜਿੱਦਾਂ ਮਤਲਬ ਕਿ ਇੱਥੇ ਕੋਈ CCTV ਕੈਮਰੇ ਵਗੈਰਾ ਲੱਗੇ ਆ ਜਾਂ ਕੋਈ?
ਹਾਂਜੀ, ਉਹਦੇ ਵਿੱਚ ਆਂਦਾ ਆ, ਇਹਨਾਂ ਦਾ ਸਿਕਿਉਰਿਟੀ ਗਾਰਡ ਉੱਧਰ ਜਾਂਦਾ ਆ ਤੇ ਉਹਨਾਂ ਨਾਲ ਦੇਖਦਾ ਆ, ਉਹਨੂੰ ਪਤਾ ਆ ਵੀ ਕੌਣ ਆ ਬੰਦੇ, ਇਹਨਾਂ ਨੂੰ ਹੀ ਪਤਾ ਹੋਏਗਾ।
ਹਾਂਜੀ।
ਸਾਨੂੰ ਇਹਨਾਂ ਨੇ ਪਾਗਲ ਬਣਾ ਕੇ ਰੱਖਤਾ 3 ਵਜੇ ਦਾ।
ਅਤੇ ਮੈਡਮ ਕੋਈ ਗੋਲਡ ਵਗੈਰਾ ਵੀ ਸੀ ਆਪਣਾ?
ਹਾਂਜੀ, ਦੋ ਟੁੰਬਾਂ ਆ ਮੇਰੀਆਂ ਸਰ ਵਿੱਚ, ਇੱਕ ਮੇਰਾ ਕੜਾ ਆ, ਇੱਕ ਮੇਰੇ ਟੌਪਸ ਹੈ ਵਿੱਚ ਤੇ ਮੇਰਾ ਕੈਸ਼ ਹੈ।
ਹਾਂਜੀ। ਅਤੇ ਤੁਸੀਂ ਕਿੱਥੋਂ ਆਏ ਆਪਾਂ?
ਅਸੀਂ ਇਟਾਲੀਆ ਤੋਂ ਆਏ ਹੋਏ ਆ ਸਰ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ ਮੈਡਮ?
ਹਾਂਜੀ ਸਰ, ਆਏ ਸੀਗੇ।
ਪੁਲਿਸ ਆਈ ਸੀਗੀ ਮੌਕੇ 'ਤੇ?
ਹਾਂਜੀ ਆਈ, ਹਾਂਜੀ ਆਈ ਸੀ ਮੌਕੇ ਤੇ ਪੁਲਿਸ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ ਇਹ ਇੱਥੇ ਮਤਲਬ ਕਿ ਵਾਰਦਾਤਾਂ ਬਹੁਤ ਹੋ ਰਹੀਆਂ?
ਮੈਨੂੰ ਮੇਰਾ ਜਿੰਨਾ ਮੇਰਾ ਇੱਥੇ ਹੋਇਆ ਆ, ਮੇਰਾ ਸਾਰਾ ਮੈਨੂੰ ਨੁਕਸਾਨ ਕੀਤਾ ਜਾਵੇ। NRI ਇੱਥੇ ਆ ਕੇ ਸੇਵ ਨਹੀਂ, ਇੱਥੇ ਕੋਈ ਵੀ NRI Lucky ਢਾਬੇ ਦੇ ਉੱਤੇ ਖਾਣਾ ਖਾਣ ਵਾਸਤੇ ਨਾ ਕੋਈ ਵੀ ਰੁਕੇ ਨਾ ਇੱਥੇ ਪੰਜਾਬੀ। ਇਹਨਾਂ ਦੀ ਸਰਗਿਆ ਭਤੀ ਮਿਹਨਤ ਵਾ, ਇਹਨਾਂ ਨੇ ਸਾਰਾ ਮੇਰਾ ਨੁਕਸਾਨ ਪੂਰਾ ਕਰਨ, ਇਹਨਾਂ ਨੇ ਸਾਰਾ ਮੇਰਾ ਕੁਝ ਕਢਾਇਆ ਆ ਇੱਥੇ।
ਅਤੇ ਤੁਸੀਂ ਕਿੰਨੇ ਕੁ ਵਜੇ ਆਏ ਸੀ ਇੱਥੇ ਮੈਡਮ?
ਅਸੀਂ 3 ਕੁ ਵਜੇ ਦੇ ਸਾਰਾ ਕਰੀਬ ਆਏ ਹਾਂ ਅਸੀਂ, 3 ਜਾਂ 3:30 ਦੇ ਵਿੱਚ ਵਿੱਚ। ਸਾਨੂੰ 3 ਵਜੇ ਦਾ ਇੱਥੇ ਇਹਨਾਂ ਨੇ 10 ਪਹੁੰਚ ਗਏ ਸੀ ਅਸੀਂ।
2:30 ਵਜੇ ਪਹੁੰਚ ਗਏ ਸੀ।
ਉਹ ਇਹਨੇ ਸਾਡੀ ਗੱਡੀ ਲਵਾਈ, ਉਹੀ ਸਾਨੂੰ ਅੰਦਰੋਂ ਲੈਣ ਗਿਆ ਤੁਹਾਡੀ ਗੱਡੀ ਦਾ।
ਇਹਨਾਂ ਦੀ ਜ਼ਿੰਮੇਵਾਰੀ ਨਹੀਂ ਢਾਬੇ ਵਾਲਿਆਂ ਦੀ ਹੁੰਦੀ,
ਮੈਡਮ ਆਪਣੀ ਗੱਡੀ ਦਾ ਕੋਈ ਹੈ ਨੰਬਰ ਵਗੈਰਾ ਆਪਣੀ ਦਾ?
ਹਾਂਜੀ ਸਰ, ਉਹ ਗੱਡੀ ਦਾ ਸਾਡੀ ਦਾ ਨੰਬਰ ਆ।
ਢਾਬੇ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਇੱਥੇ। ਮੇਰਾ ਨਾਮ ਸੰਦੀਪ ਸਿੰਘ, ਅਸੀਂ ਜਲੰਧਰੋਂ ਆਏ ਸੀਗੇ।
ਹਾਂ ਸੰਦੀਪ ਜੀ, ਕਿੱਥੋਂ ਆਏ ਆਪਾਂ? ਅਤੇ ਸਰ ਕੀ ਮਾਮਲਾ ਕੀ ਸਾਰਾ ਜਿਹੜਾ ਇੱਕ ਲੱਕੀ ਢਾਬੇ ਦੇ ਬਾਹਰ ਖੜ੍ਹੇ ਹਾਂ?
ਲੱਕੀ ਢਾਬੇ ਤੇ ਰੁਕੇ ਸੀਗੇ ਖਾਣਾ ਖਾਣ। ਇਹਨਾਂ ਇੱਥੇ ਸਾਡੀ ਨੁਕਸਾਨ ਹੋਇਆ, ਚੋਰੀ।
ਸਾਡੇ ਜੋ ਵੀ ਗਹਿਣਾ ਗੁਣਾ ਸੀਗਾ ਦੀਦੀ ਦਾ ਵਿੱਚ ਸੀਗਾ। ਹਾਂਜੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ?
2.5-3 ਲੱਖ ਦਾ ਤਾਂ ਹੈਗਾ ਹੀ ਆ।
ਤੇ ਗੋਲਡ ਵਗੈਰਾ ਵੀ ਸੀਗਾ ਜੀ ਸਰ?
ਗੋਲਡ ਵੀ ਇਹਨਾਂ ਦਾ ਵਿੱਚ ਆ।
ਤੇ ਆਪਾਂ ਇੱਥੇ ਲੱਕੀ ਢਾਬੇ ਕਿੰਨੇ ਕੁ ਵਜੇ ਆਏ ਆ ਸਰ?
3 ਦੇ ਕਰੀਬ ਹੈਗਾ ਸੀਗਾ ਟਾਈਮ, ਬਹੁਤ ਇੰਨਾ ਯਾਦ ਨਹੀਂ ਹੈਗਾ।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਸਰ ਕੋਈ ਬੰਦੇ?
ਹਾਂਜੀ।
ਕਿੰਨੇ ਵਿਅਕਤੀ ਆਏ ਸੀਗੇ ਸਰ?
ਪਹਿਲਾਂ ਇੱਕ ਘੁੰਮਦਾ ਸੀਗਾ, ਇਹਨਾਂ ਦਾ ਸਿਕਿਉਰਿਟੀ ਗਾਰਡ ਵੀ ਕੋਲੇ ਘੁੰਮਦਾ ਰਿਹਾ।
ਤੇ ਕਿੱਦਾਂ ਮਤਲਬ ਕਿ ਤੁਹਾਨੂੰ ਕਿ ਕਿੱਥੇ ਸ਼ੱਕ ਜਾਂਦਾ ਕਿਸੇ ਵਿਅਕਤੀ ਤੇ?
ਸਾਨੂੰ
ਸਾਨੂੰ ਤਾਂ ਇਹਨਾਂ ਸਿਕਿਉਰਿਟੀ ਗਾਰਡ ਤੇ ਜਾਂ ਇਹਨਾਂ ਦਾ ਢਾਬੇ ਵਾਲਿਆਂ ਦਾ ਇੱਕ ਕਸੂਰ।
ਕੋਈ ਅੰਦਰ ਤੁਹਾਡੀ ਜਿਹੜਾ ਮੈਨੇਜਰ ਵਗੈਰਾ ਕੋਈ ਗੱਲਬਾਤ ਨਹੀਂ ਹੋਈ ਇਸ ਮਾਮਲੇ?
ਮੈਨੇਜਰ ਕੁਝ ਨਹੀਂ ਕਹਿੰਦਾ, 10 ਮਿੰਟ 10 ਮਿੰਟ ਕਰੀ ਜਾਂਦਾ ਆ।
ਕੋਈ ਮਤਲਬ ਕਿ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਅਸੀਂ ਕਰਨੀ ਆ ਹਲੇ।
ਪੁਲਿਸ ਆਈ ਸੀਗੀ?
ਆਈ ਸੀ ਪੁਲਿਸ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਇਹੀ ਆ, ਸਾਨੂੰ ਇਨਸਾਫ ਦਿਵਾਉਣ।